ਪਾਣੀ ਬਹੁਤ ਵੱਧ ਰਿਹਾ ਵੀਰ ਜੀ, ਆਪਦਾ ਬਚਾਅ ਕਰੋ, ਬਹੁਤ ਪਾਣੀ ਵੱਧ ਰਿਹਾ।
ਹੈਂ ਸੰਗਲ ਨੇੜੋਂ ਫੜ ਰਵਿੰਦਰ, ਨੇੜੋਂ ਫੜ ਸੰਗਲ। ਹੈਂ, ਜਿਵੇਂ ਮਨੀਸ਼ ਨੇ ਨਹੀਂ ਫੜਿਆ ਨੇੜਿਓਂ। ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਜਿਹੜਾ ਪਿੰਡ ਫੱਤੇਵਾਲਾ ਹੜ੍ਹ ਪੀੜਤ ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਪਾਣੀ ਦਾ ਵਹਾਅ ਵੀ ਕਾਫੀ ਹੈਗਾ, ਕਾਫੀ ਲੋਕ ਇਸ ਹੜ੍ਹ ਦੇ ਵਿੱਚ ਫਸੇ ਹੋਏ ਨੇ। ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਸਾਡੇ ਵੀਰ ਗੋਤਾਖੋਰ ਗੋਰਾ ਵੀਰ ਵੀ ਪਹੁੰਚੇ ਹੋਏ ਨੇ ਭਾਈ ਕੇ ਵਾੜੇ ਤੋਂ ਤਲਵੰਡੀ ਨਜ਼ਦੀਕ। ਸੋ ਜਿੰਨੀ ਵੀ ਲੋਕਾਂ ਦੀ ਹੋ ਸਕੇ ਮਦਦ ਕਰ ਰਹੇ ਨੇ। ਸੋ ਬੇੜੀਆਂ ਦੀ ਕਮੀ ਦੇ ਹੋਣ ਕਾਰਨ ਥੋੜ੍ਹਾ ਜਿਹਾ ਦਿੱਕਤ ਪਰੇਸ਼ਾਨੀ ਜ਼ਰੂਰ ਆ ਰਹੀ ਹੈ। ਸੋ ਜਿਹੜੇ ਲੋਕ ਘਰਾਂ ਦੇ ਵਿੱਚੋਂ ਕੱਢੇ ਸੀ ਟਰੈਕਟਰ 'ਤੇ ਬਿਠਾ ਕੇ ਜ਼ਰੂਰ ਅੱਗੇ ਪਿੰਡ ਵੱਲ ਨੂੰ ਸੁਰੱਖਿਅਤ ਥਾਵਾਂ ਵੱਲ ਤੋਰ ਦਿੱਤੇ ਗਏ ਨੇ। ਸੋ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਤੇਜ਼ ਵਹਾਅ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਸੋ ਆਪਣੇ ਇਲਾਕੇ ਦਾ ਹਾਲ ਬਿਆਨ ਜ਼ਰੂਰ ਕਰਨਾ। ਸੋ ਅਪਡੇਟ ਦੇ ਸਕਦੇ ਹੋ ਕਿ ਸਾਰੇ ਪਾਸੇ ਜਿੱਧਰ ਵੀ ਅਸੀਂ ਨਜ਼ਰ ਮਾਰਦੇ ਹਾਂ, ਸੋ ਸਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ। ਸੋ ਕਾਫੀ ਜਿਹੜਾ ਵੱਡੇ ਪੱਧਰ 'ਤੇ ਕਿਸਾਨਾਂ ਦਾ ਵੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ। ਸੋ ਹਰੇ ਚਾਰੇ ਦੀ ਗੱਲ ਕੀਤੀ ਜਾਵੇ ਤਾਂ ਪਸ਼ੂਆਂ ਦਾ ਬਹੁਤ ਜਿਹੜਾ ਬੁਰਾ ਹਾਲ। ਸੋ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਵੀ ਕਾਫੀ ਤੇਜ਼, ਪਾਣੀ ਦੀ ਗਤੀ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ, ਕਾਫੀ ਤੇਜ਼ ਗਤੀ ਦੇ ਵਿੱਚ ਪਾਣੀ ਆਉਂਦਾ ਹੋਇਆ ਹਰ ਇੱਕ ਹੈੱਡਵਰਕਸ ਤੋਂ ਅੱਗੇ ਪਿੰਡਾਂ ਵੱਲ ਨੂੰ। ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ, ਪਾਣੀ ਦਾ ਕਾਫੀ ਤੇਜ਼ ਵਹਾਅ। ਹਾਂ ਮੰਗੇ, ਪਾਣੀ ਕਿਵੇਂ
ਪਾਣੀ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ।
ਹੈਂ, ਵਹਾਅ ਕਿਵੇਂ ਆ, ਪੈਰ ਪੂਰ ਕਿਵੇਂ ਸੈੱਟ?
ਹਾਂਜੀ, ਇਹ ਪਾਣੀ ਢਾਈ ਲੱਖ ਤੋਂ ਪਲੱਸ ਚੱਲ ਰਿਹਾ।
ਠੀਕ ਹੈ, ਲੋਕ ਕਿਵੇਂ ਕੱਢ ਲਏ?
ਲੋਕ ਕੱਢੀ ਜਾਂਦੇ ਜੀ, ਆਵੇ ਕਿੱਟਾਂ ਕੁੱਟਾਂ ਆਈਆਂ, ਵੀਰ ਆਏ ਆਪਣੇ ਫਰੀਦਕੋਟ ਤੋਂ।
ਗੋਰਾ ਵੀਰ ਆਏ?
ਹਾਂਜੀ,
ਹਾਂ ਗੋਰਾ ਵੀਰ, ਕੀ ਕਹੋਗੇ?
ਬਸ ਇਹ ਕਹਿਣਾ ਚਾਹੁੰਦਾ ਜੀ ਮੈਂ, ਜਿੰਨੇ ਆ ਫਸੇ ਆ ਪਾਣੀ ਦੇ ਵਿੱਚ ਲੋਕ, ਇਹਨਾਂ ਦੀ ਮਦਦ ਕੀਤੀ ਜਾਵੇ, ਬਾਹਰ ਕੱਢੇ ਜਾਣ।
ਠੀਕ ਹੈ ਜੀ।
ਅਤੇ ਹੋਰ ਬਾਕੀ ਬਈ ਜਿਹੜੇ ਘਰਾਂ ਦੇ ਵਿੱਚ ਛੱਤਾਂ 'ਤੇ ਬੈਠੇ, ਆਪਦਾ ਬਚਾ ਕੇ ਬੈਠੋ ਆ, ਸੱਪ ਬਹੁਤ ਆ ਪਾਣੀ ਦੇ ਵਿੱਚ, ਅਤੇ ਆਪਦੇ ਘਰੋਂ ਘਰੀ ਜਿਹੜੇ ਬੈਠੇ ਆ ਉਹ ਬਚਾ ਕੇ ਬੈਠਣਾ ਆਪਦਾ ਜੀ।
ਜੀ ਜੀ। ਤੇ ਜੇ ਸੇਵਾ ਦੀ ਗੱਲ ਕਰਦੇ ਹਾਂ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ, ਲੋਕ ਆਪਣਾ ਸਮਾਨ ਘਰਾਂ 'ਚ ਛੱਡ ਕੇ ਆ ਰਹੇ ਨੇ।
ਉਹ ਜੀ ਹੁਣ ਦੇਖੋ, ਸੁਲਤਾਨਪੁਰ ਲੋਧੀ ਲਈ ਤਾਂ ਬਹੁਤ ਜਾਈ ਜਾਂਦਾ ਜੀ ਚਾਰਾ, ਅਤੇ ਹੁਣ ਇੱਧਰ ਧੀਰਾ ਘਰ ਆ, ਫੱਤੇ ਵਾਲਾ ਹੋ ਗਿਆ ਅਤੇ ਕਾਲੇ ਕੀ ਹੋ ਗਿਆ, ਇੱਧਰ ਰਾਸ਼ਨ ਦੀ ਲੋੜ ਆ ਜੀ, ਇੱਧਰ ਆਉਣ ਜੀ।
ਜੀ। ਹੁਣ ਕਿਹੜੀ ਜਗ੍ਹਾ ਮੌਜੂਦ ਹੋ?
ਅਸੀਂ ਫੱਤੇ ਵਾਲਾ ਖੜ੍ਹੇ ਹਾਂ ਜੀ।
ਠੀਕ ਹੈ ਜੀ, ਫਤਿਹ ਵਾਲਾ ਪਿੰਡ ਆਲੇ ਵਾਲਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਾਣੀ ਹੈ ਜੀ, ਹਜੇ ਵਧਣ ਦੇ ਹੋਰ ਚਾਂਸ ਆ ਜੀ।
ਠੀਕ ਹੈ, ਗੋਤਾਖੋਰ ਜੀ, ਲੋਕਾਂ ਨੂੰ ਕੱਢਿਆ ਜਾ ਰਿਹਾ।
ਹਾਂਜੀ ਹਾਂਜੀ, ਗੋਤਾਖੋਰ ਆ ਜੀ। ਹਾਂਜੀ ਹਾਂਜੀ।
ਠੀਕ ਹੈ। ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਗੋਰਾ ਵੀਰ ਨੇ ਵੀ ਆਪਣੀ ਜਾਣਕਾਰੀ ਸਾਂਝੀ ਕੀਤੀ। ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਹੈਗਾ। ਸੋ ਕਾਫੀ ਵੱਡੇ ਘਰ, ਕੋਠੀਆਂ ਸਭ ਇੱਕ ਬਰਾਬਰ ਕਹਿ ਸਕਦੇ ਹਾਂ ਕਿ ਜੋ ਮੈਦਾਨ ਬਣਿਆ ਪਿਆ ਹੈ, ਸੋ ਇੱਕ ਮਾਰੂਥਲ ਮੈਦਾਨ ਹੁੰਦਾ ਹੈ, ਸਗੋਂ ਪਾਣੀ ਦਾ ਮੈਦਾਨ ਕਹਿ ਸਕਦੇ ਹਾਂ, ਪਾਣੀ ਦਾ ਵੱਡਾ ਖੇਤਰ, ਬ੍ਰਹਿਮੰਡ ਝੀਲ ਨੁਮਾ ਜਿਹੜਾ ਸਾਰਾ ਏਰੀਆ ਡੁੱਬਿਆ ਹੋਇਆ। ਸੋ ਪਾਣੀ ਦੀ ਤੇਜ਼ੀ ਰਫ਼ਤਾਰ ਕਾਫੀ ਤੇਜ਼। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਇਹ ਜਿਹੜਾ ਝੋਨਾ ਜਿਹੜਾ ਵੀਰ ਦੇ ਹੱਥ ਦੇ ਵਿੱਚ ਹੈਗਾ, ਕਹਿ ਸਕਦੇ ਹਾਂ ਕਿ ਢਾਹ ਲੱਗੀ ਹੋਈ ਕਿਸੇ ਪਾਸੇ।
ਪਾਣੀ ਦਾ ਪਾਣੀ ਦੀ ਸਪੀਡ ਨਾਲ ਝੋਨਾ ਪੱਟੀਦਾ ਇਹ।
ਪਿੰਡ ਫੱਤੇ ਵਾਲਾ, ਨਾਂ ਜਗਰਾਜ ਸਿੰਘ।
ਕੀ ਨਾਂ? ਕੀ
ਪਾਣੀ ਦਾ ਪੱਧਰ ਲਗਾਤਾਰ ਵਧਣ ਦਿਆ।
ਕਿਹੜਾ? ਅੱਛਾ, ਕਿੰਨਾ ਕੁ ਵੱਧ ਗਿਆ?
ਸਵੇਰ ਦਾ ਡੇਢ ਤੋਂ ਦੋ ਫੁੱਟ ਦੇ ਨੇੜੇ ਵੱਧ ਗਿਆ ਪਾਣੀ।
ਲੋਕਾਂ ਦਾ ਕਿਵੇਂ, ਬਾਹਰ ਨਿਕਲਿਆ ਕਿ ਨਹੀਂ?
ਲੋਕ ਬਾਹਰ ਘਰਾਂ 'ਚ ਬੈਠੇ ਆ, ਹੁਣ ਘਰ ਛੱਡ ਕੇ ਤਾਂ ਜਾਣੋ ਰਹੇ ਲੋਕ, ਕਿਉਂਕਿ ਇੰਨਾ ਸਮਾਨ ਮਾਲ ਡੰਗਰ ਦਾ ਬਹੁਤ ਔਖਾ ਹੋਇਆ ਪਿਆ।
ਮੀਂਹ ਦਾ ਕਿਵੇਂ?
ਮੀਂਹ ਦਾ ਕੋਠੇ ਚੋਣ ਦੇ, ਛੱਤਾਂ ਚੋਣ ਦਈਆਂ ਲੋਕਾਂ ਦੀਆਂ, ਬੁਰਾ ਹਾਲ ਹੋਇਆ ਪਿਆ।
ਬੁਰਾ ਹਾਲ ਹੋਇਆ ਪਿਆ। ਇੱਕ ਪਾਸੇ ਮੀਂਹ, ਦੂਜੇ ਪਾਸੇ ਹੜ੍ਹ ਹੈ।
ਇੱਕ ਪਾਸੇ ਮੀਂਹ, ਦੂਜੇ ਪਾਸੇ ਹੜ੍ਹ, ਬਹੁਤ ਔਖਾ ਐਰਕੀ।
ਲੋਕ ਘਰਾਂ 'ਚ ਫਸੇ ਬੈਠੇ ਆ।
ਲੋਕ ਘਰਾਂ 'ਚ ਬੈਠੇ ਆ, ਕਈਆਂ ਦੀਆਂ ਆਪਣੇ ਦੂਜੀ ਸਾਈਡ ਕੰਧਾਂ ਵੀ ਡਿੱਗ ਪਈਆਂ ਘਰਾਂ ਦੀਆਂ।
ਹੂੰ ਫਸੇ ਹੋਏ ਘਰਾਂ 'ਚ।
ਹਾਂ, ਘਰਾਂ 'ਚ ਫਸੇ ਹੋਏ ਆ, ਬਹੁਤ ਔਖਾ।
ਠੀਕ।